ਲੋ ਜੀ ਬਾਬੇ, ਅੱਜ ਤੁਹਾਨੂੰ ਦੱਸਣ ਲੱਗਿਆ ਆਪਾਂ ਕਲੀ ਪਾਉਣ ਦਾ ਤਰੀਕਾ। ਪਹਿਲੀ ਗੱਲ ਦਾ ਧਿਆਨ ਰੱਖਣਾ, ਆਪਾਂ ਕਲੀ ਲੈ ਕੇ ਆਉਣੀ ਡਲੇ ਵਾਲੀ, ਠੀਕ ਹੈ, ਪਾਊਡਰ ਜਿਹਾ ਨਹੀਂ ਲੈ ਕੇ ਆਉਣਾ। ਡਲੇ ਵਾਲੀ ਕਲੀ ਲਿਆ ਕੇ ਇੱਦਾਂ ਤਸਲੇ ਵਿੱਚ ਪਾ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਆਪਾਂ ਪਾਣੀ, ਕੁਛ ਟਾਈਮ ਲਈ ਛੱਡ ਦੇਣਾ ਉਹਨੂੰ, 10, 15, 20 ਮਿੰਟ ਲਈ, ਤੁਹਾਡੀ ਮਰਜ਼ੀ ਆ, ਛੱਡ ਦਿਓ, ਠੀਕ ਹੈ। ਹੱਥ ਨਹੀਂ ਲਾਉਣਾ, ਗਰਮ ਬਹੁਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣਾ ਦੇਖੋ ਆਹ ਚੀਜ਼ ਐਂ ਬਿਲਕੁਲ ਪਾਊਡਰ ਬਣ ਜਾਣਾ ਇਹਦਾ। ਤੇ ਪਾਉਣ ਦਾ ਤਰੀਕਾ, ਜਿਵੇਂ ਆਪਾਂ ਹੁਣ ਆਪਣੇ ਕੋਲ ਮਿਰਚਾਂ ਲਾਈਆਂ ਹੋਈਆਂ ਨੇ, ਮਿਰਚਾਂ ਨੂੰ ਆਪਾਂ ਐਂ ਗੁੱਡਣਾ ਪਹਿਲਾਂ, ਠੀਕ ਆ। ਆਹ ਵਿੱਚ ਜ਼ਮੀਨ ਨੂੰ ਆਪਾਂ ਗੁੱਡ ਲੈਣਾ ਕਿਆਰੀ ਨੂੰ, ਠੀਕ ਆ। ਗੁੱਡਣ ਤੋਂ ਬਾਅਦ ਸਾਰੇ ਨੂੰ ਐਂ ਕਰ ਲੈਣਾ। ਤੇ ਇਹਨੂੰ ਆਪਾਂ ਜੇ ਆਪਣੇ ਕੋਲੇ ਗਲਵਜ਼ ਹੈਗਾ ਨਾ, ਗਲਵਜ਼ ਨਾਲ, ਨਹੀਂ ਤਾਂ ਹੱਥ ਨਾਲ ਵੀ ਇਹ ਐਂ ਆਪਾਂ ਉੱਪਰ ਭੁੱਕ ਦੇਣਾ, ਐਂ ਭੁੱਕ ਦੇਣਾ ਕੋਲੇ, ਠੀਕ ਹੈ। ਇਸ ਤਰ੍ਹਾਂ ਭੁੱਕ ਕੇ ਉਹਨੂੰ ਐਂ ਥੋੜ੍ਹਾ ਜਿਹਾ ਵਿੱਚ ਮਿਲਾ ਦਿਓ ਭਾਵੇਂ, ਠੀਕ ਹੈ। ਤੇ ਥੋੜ੍ਹੀ ਜਿਹੀ ਕਲੀ ਬੂਟੇ ਦੇ ਬਿਲਕੁਲ ਆਪਾਂ ਐਂ ਨਾਲ ਵੀ ਪਾਉਣੀ ਆ, ਠੀਕ ਹੈ। ਤੇ ਇਹਦੇ ਨਾਲ ਬਸ ਕਾਰਨ ਇੰਨਾ ਹੀ ਆ ਵੀ ਕੋਈ ਛੋਟੇ ਮੋਟੇ ਕੀਟ ਪਤੰਗੇ ਹੁੰਦੇ ਨੇ, ਉਹ ਆਪਣੀ ਜਿਹੜੀ ਲਾਈ ਹੁੰਦੀ ਹੈ ਚੀਜ਼ ਇਹਨੂੰ ਖਰਾਬ ਨਹੀਂ ਕਰਦੇ ਤੇ ਕੋਈ ਸਿਉਂਕ ਵਗੈਰਾ ਨਹੀਂ ਲੱਗਦੀ ਬੂਟੇ ਨੂੰ, ਠੀਕ ਹੈ। ਇਹ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਤੇ ਕਿਵੇਂ ਲੱਗੀ ਜਾਣਕਾਰੀ ਦੱਸਿਓ, ਠੀਕ ਹੈ ਜੀ।